Style news and views programme ਦੇਖ ਰਹੇ ਹੋ ਤੁਸੀਂ। ਫਿਲਹਾਲ ਸਮਾਂ ਨਾ ਗਵਾਉਂਦੇ ਜਾਣਦੇ ਹਾਂ ਖਬਰ ਕੀ ਹੈ। Rajasthan 'ਚ ਸਿੱਖ ਵਿਦਿਆਰਥਣ ਦੀ ਪ੍ਰੀਖਿਆ ਦਾ ਮਾਮਲਾ, ਪ੍ਰੀਖਿਆ ਦੇਣ ਤੋਂ ਰੋਕਣ ਤੇ Gurpreet Kaur ਦਾ ਪ੍ਰਤੀਕਰਮ ਸਾਹਮਣੇ ਆਇਆ ਹੈ ਤੇ ਕਿਹਾ ਹੈ ਕਿ ਪ੍ਰੀਖਿਆਵਾਂ 'ਚ ਸਿੱਖ ਉਮੀਦਵਾਰਾਂ ਨੂੰ ਰੋਕੇ ਜਾਣਾ ਬੇਹੱਦ ਹੀ ਗਲਤ, ਪੰਜ ਕਕਾਰਾਂ ਬਾਰੇ ਜਾਗਰੂਕ ਕਰਨ ਦੀ ਮੰਗ ਕੀਤੀ ਗਈ ਹੈ। ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ ਪੰਜ ਕਕਾਰ ਨੇ, ਇਹਨਾਂ ਬਾਬਤ ਲੋਕਾਂ ਨੂੰ ਜਾਗਰੂਕ ਕਰਨ ਦੀ ਗੱਲ ਕੀਤੀ ਹੈ। ਸਵਾਲ ਇਹ ਹੈ ਕਿ ਸਿੱਖਾਂ ਦੇ ਹੱਕ ਹਕੂਕ ਦੇਸ਼ 'ਚ ਵੀ ਕਰਨਾ ਪਊ ਜਾਗਰੂਕ, ਕਿਉਂਕਿ ਜੇਕਰ ਆਪਣੇ ਹੀ ਦੇਸ਼ ਦੇ ਵਿੱਚ ਜਾਗਰੂਕ ਕਰਨਾ ਪਵੇਗਾ। ਫਿਲਹਾਲ ਜੇਕਰ ਦੇਖਿਆ ਜਾਵੇ ਤਾਂ ਜਾਗਰੂਕ ਕਰਨ ਦੀ ਬੇਹੱਦ ਹੀ ਜ਼ਰੂਰਤ ਹੈ ਤਾਂ ਜੋ ਅਜਿਹਾ ਮਾਮਲਾ ਅੱਗੇ ਤੋਂ ਸਾਹਮਣੇ ਨਾ ਆਵੇ। ਇਹ ਪਹਿਲੀ ਦਫਾ ਨਹੀਂ ਹੈ ਜਦੋਂ ਅਜਿਹੇ ਮਾਮਲੇ ਸਾਹਮਣੇ ਆਏ ਨੇ, ਕਿਉਂਕਿ ਜੇਕਰ ਆਪਾਂ ਏਅਰਪੋਰਟ ਦੀ ਗੱਲ ਕਰੀਏ ਤਾਂ ਏਅਰਪੋਰਟ ਤੇ ਵੀ ਕਈ ਦਫਾ ਅਜਿਹੇ ਮਾਮਲੇ ਸਾਹਮਣੇ ਆਏ ਨੇ ਤੇ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਕਈ ਵਾਰ ਇਹ ਮਾਮਲੇ ਸਾਹਮਣੇ ਆਏ ਨੇ, ਤੁਸੀਂ ਵੀ ਦੇਖਿਆ ਹੋਣਾ। ਫਿਲਹਾਲ ਜਿਹੜੇ ਸਾਡੇ ਦਰਸ਼ਕ ਨੇ, ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਕੀ ਲੱਗਦਾ ਹੈ ਕਿ ਵਾਕਈ ਸਿੱਖ ਧਰਮ ਬਾਰੇ ਜਾਗਰੂਕ ਕਰਨ ਦੀ ਜ਼ਰੂਰਤ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਵੱਖ-ਵੱਖ ਥਾਵਾਂ ਤੇ ਸਿੱਖ ਜਥੇਬੰਦੀਆਂ ਪਹੁੰਚਣ ਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਸਿੱਖ ਧਰਮ ਦੇ ਵਿੱਚ ਇੱਕ ਗੁਰਸਿੱਖ ਵਿਅਕਤੀ ਦੇ ਲਈ ਪੰਜ ਕਕਾਰਾਂ ਦੀ ਕੀ ਮਹੱਤਤਾ ਹੈ। ਇੱਕ ਸਿੱਖ ਹੈ ਜਿਹੜਾ ਪੰਜ ਕਕਾਰਾਂ ਤੋਂ ਬਿਨਾਂ ਅਧੂਰਾ ਹੈ, ਇਹ ਜਾਣੂ ਕਰਵਾਉਣ ਦੀ ਬੇਹੱਦ ਹੀ ਜ਼ਿਆਦਾ ਜ਼ਰੂਰਤ ਹੈ। ਇਹ ਜ਼ਰੂਰਤ ਕਿਉਂ ਪਈ ਹੈ? ਕਿਉਂਕਿ ਪ੍ਰੀਖਿਆਵਾਂ ਦੇ ਵਿੱਚ ਜਦੋਂ ਵੀ ਵਿਦਿਆਰਥੀ, ਅੰਮ੍ਰਿਤਧਾਰੀ ਵਿਦਿਆਰਥੀ ਪੇਪਰ ਦੇਣ ਜਾਂਦੇ ਨੇ ਤਾਂ ਉਹਨਾਂ ਨੂੰ ਅਜਿਹੀਆਂ ਵਧੀਕੀਆਂ ਨੇ ਜਿਹੜੀਆਂ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਇਸ ਗੁਰਸਿੱਖ ਵਿਦਿਆਰਥਣ ਸੀ ਜੋ Gurpreet Kaur, ਉਸ ਨੂੰ ਵੀ ਅਜਿਹੀਆਂ ਹੀ ਵਧੀਕੀਆਂ ਦਾ ਸਾਹਮਣਾ ਕਰਨਾ ਪਿਆ। ਉਸ ਨੂੰ ਪੇਪਰ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਗੁਰਪ੍ਰੀਤ ਸਿੰਘ ਦੇ ਜੋ Gurpreet Kaur ਸੀ, ਉਸ ਦੇ ਵੱਲੋਂ ਤਾਂ ਇਹ ਵੀ ਖੁਲਾਸਾ ਕੀਤਾ ਗਿਆ ਹੈ ਕਿ ਜਿਹੜੇ ਉੱਥੇ ਗੇਟ ਤੇ ਸਿਕਿਉਰਿਟੀ ਗਾਰਡ ਸੀਗੇ, ਉਹਨਾਂ ਦਾ ਇਹ ਕਹਿਣਾ ਸੀ ਕਿ ਤੁਹਾਡੇ ਤੋਂ ਪਹਿਲਾਂ ਕੁਝ ਗੁਰਸਿੱਖ ਨੌਜਵਾਨ ਸੀ, ਕੁੜੀਆਂ ਮੁੰਡੇ ਸੀ, ਜਿਨ੍ਹਾਂ ਨੂੰ ਉਹਨਾਂ ਨੇ ਰਿਕੁਐਸਟ ਕੀਤੀ ਕਿ ਤੁਸੀਂ ਇੱਕ ਕਕਾਰ ਨੇ ਜਿਹੜੇ ਅੰਦਰ ਪਾ ਕੇ ਨਹੀਂ ਜਾ ਸਕਦੇ, ਕਿਰਪਾਨ ਤੁਸੀਂ ਅੰਦਰ ਪਾ ਕੇ ਨਹੀਂ ਬੈਠ ਸਕਦੇ, ਤਾਂ ਉਹਨਾਂ ਦੇ ਵੱਲੋਂ ਉੱਥੇ ਹੀ ਕਿਰਪਾਨ ਉਤਾਰੀ ਗਈ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇੱਕ ਐਗਜ਼ਾਮ ਦੇ ਲਈ, ਐਗਜ਼ਾਮ ਦੀ ਖਾਤਰ ਉਹਨਾਂ ਦੇ ਵੱਲੋਂ ਆਪਣੇ ਕਕਾਰ ਨੇ ਜਿਹੜੇ ਉਤਾਰ ਦਿੱਤੇ ਗਏ।
ਕਿ ਜੋ ਸਾਡੇ ਦਰਸ਼ਕ ਨੇ, ਉਹ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਕੀ ਲੱਗਦਾ ਹੈ ਕਿ ਪ੍ਰੀਖਿਆਵਾਂ ਦੇ ਵਿੱਚ ਗੁਰਸਿੱਖ ਵਿਦਿਆਰਥੀ ਨੇ ਜਿਹੜੇ, ਉਹਨਾਂ ਨੂੰ ਕਕਾਰ ਉਤਾਰਨੇ ਚਾਹੀਦੇ ਨੇ? ਚੰਗੀ ਗੱਲ ਨਹੀਂ ਹੈ। ਹਾਲਾਂਕਿ Gurpreet Kaur ਦੇ ਵੱਲੋਂ ਹੀ ਇਹ ਖੁਲਾਸਾ ਕੀਤਾ ਗਿਆ ਕਿ ਜੋ ਉੱਥੇ ਸਿਕਿਉਰਿਟੀ ਗਾਰਡ ਸੀ, ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਕੁਝ ਗੁਰਸਿੱਖ ਤੁਹਾਡੇ ਤੋਂ ਪਹਿਲਾਂ ਵੀ ਆਏ ਸੀ, ਉਹਨਾਂ ਦੇ ਵੱਲੋਂ ਤਾਂ ਜੋ ਸ੍ਰੀ ਸਾਹਿਬ ਸੀ ਉਤਾਰ ਦਿੱਤੇ ਗਏ ਸੀ ਉਹਨਾਂ ਦੇ ਜਦੋਂ ਰਿਕੁਐਸਟ ਕੀਤੀ ਗਈ ਹੈ, ਪਰ Gurpreet Kaur ਸੀ ਜਿਹੜੀ, ਉਸਨੇ ਐਗਜ਼ਾਮ ਨਾ ਦੇਣ ਨੂੰ ਹੀ ਸਹੀ ਸਮਝਿਆ ਤੇ ਆਪਣੇ ਕਕਾਰ ਨਹੀਂ ਉਤਾਰੇ, ਕਿਰਪਾਨ ਨਹੀਂ ਉਤਾਰੀ। ਹਾਲਾਂਕਿ Gurpreet Kaur ਨੂੰ ਸਿੱਖ ਜਥੇਬੰਦੀਆਂ ਦੇ ਵੱਲੋਂ ਸਨਮਾਨਿਤ ਵੀ ਕੀਤਾ ਗਿਆ, ਸਰਪਾਉ ਪਾਏ ਗਏ ਨੇ, ਸ਼ਲਾਘਾ ਕੀਤੀ ਜਾ ਰਹੀ ਹੈ ਕਿ ਇਹ ਗੁਰਸਿੱਖ ਕੁੜੀ ਆਪਣੇ ਕਕਾਰਾਂ ਨੂੰ ਲੈ ਕੇ ਆਪਣੇ ਸਿੱਖ ਧਰਮ ਦੇ ਵਿੱਚ ਕਿੰਨੀ ਪੱਕੀ ਹੈ। ਆਪਣੇ ਅਸੂਲਾਂ ਦੇ ਚਲਦੇ ਇਸ ਦੇ ਵੱਲੋਂ ਪੇਪਰ ਛੱਡ ਦਿੱਤਾ ਗਿਆ, ਐਗਜ਼ਾਮ ਛੱਡ ਦਿੱਤਾ ਗਿਆ, ਪਰ ਆਪਣੇ ਕਕਾਰ ਨਹੀਂ ਉਤਾਰੇ। ਜਿਹੜੇ ਸਾਡੇ ਦਰਸ਼ਕ ਨੇ, ਇਹ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਕੀ ਲੱਗਦਾ ਹੈ ਕਿ ਇਸ ਗੁਰਸਿੱਖ ਵਿਦਿਆਰਥਣ ਦੇ ਵੱਲੋਂ, ਸਿੱਖ ਵਿਦਿਆਰਥਣ ਦੇ ਵੱਲੋਂ ਬੇਹੱਦ ਹੀ ਵਧੀਆ ਕੰਮ ਕੀਤਾ ਗਿਆ? ਕਿਉਂਕਿ ਲੋਕਾਂ ਦੇ ਵਿੱਚ ਇੱਕ ਮਿਸਾਲ ਬਣ ਗਈ ਹੈ ਇਹ ਕੁੜੀ, ਇਹ ਗੁਰਸਿੱਖ ਵਿਦਿਆਰਥਣ। Rajasthan ਦੇ ਵਿੱਚ ਜੈਪੁਰ ਦੇ ਵਿੱਚ ਇੱਕ ਪ੍ਰੀਖਿਆ ਹੁੰਦੀ ਹੈ ਜੱਜ ਦੀ, ਤੇ ਉਸ ਪ੍ਰੀਖਿਆ ਦੇ ਵਿੱਚ ਇਹ ਵਿਦਿਆਰਥਣ ਪਹੁੰਚਦੀ ਹੈ Rajasthan ਦੇ ਵਿੱਚ, ਪਰ ਜਦੋਂ ਇਹ ਵਿਦਿਆਰਥਣ ਪਹੁੰਚਦੀ ਹੈ ਤਾਂ ਇਸ ਨੂੰ ਐਗਜ਼ਾਮ ਦੇਣ ਦੇ ਲਈ ਅੰਦਰ ਐਂਟਰੀ ਹੀ ਨਹੀਂ ਦਿੱਤੀ ਜਾਂਦੀ। ਹਾਲਾਂਕਿ ਉਹ ਸਵੇਰ ਤੋਂ ਹੀ ਉੱਥੇ ਖੜੀ ਹੁੰਦੀ ਹੈ। ਗੁਰਸਿੱਖ ਵਿਦਿਆਰਥਣ ਸੀ ਜਿਹੜੀ, ਉਸਦੇ ਵੱਲੋਂ ਤਾਂ ਇਹ ਵੀ ਦਾਅਵਾ ਕੀਤਾ ਗਿਆ, ਕਹਿ ਦਿੱਤਾ ਗਿਆ ਕਿ ਉਹ ਸਭ ਤੋਂ ਪਹਿਲਾਂ ਆਉਂਦੀ ਹੈ, ਉਹ ਏਡੀ ਲੰਬੀ ਲਾਈਨ ਦੇ ਵਿੱਚ ਖੜੀ ਹੁੰਦੀ ਹੈ, ਪਰ ਗਾਈਡਲਾਈਨਸ ਨੇ ਜਿਹੜੀਆਂ ਉਹ ਪਹਿਲਾਂ ਦੱਸੇ ਨਹੀਂ ਜਾਂਦੇ ਕਿ ਤੁਸੀਂ ਕਕਾਰ ਪਾ ਕੇ ਅੰਦਰ ਨਹੀਂ ਜਾ ਸਕਦੇ, ਪੇਪਰ ਨਹੀਂ ਦੇ ਸਕਦੇ। ਇਹ ਬਾਅਦ ਦੇ ਵਿੱਚ ਪਤਾ ਲੱਗਦਾ ਜਦੋਂ ਉਹ ਘੰਟੇ ਬੱਧੀ ਉੱਥੇ ਖੜੀ ਰਹਿੰਦੀ ਹੈ, ਜਦੋਂ ਐਂਟਰੀ ਹੋਣ ਲੱਗਦੀ ਹੈ ਤਾਂ ਉਦੋਂ ਕਿਹਾ ਜਾਂਦਾ ਹੈ ਕਿ ਤੁਸੀਂ ਕਕਾਰਾਂ ਦੇ ਜ਼ਰੀਏ ਅੰਦਰ ਨਹੀਂ ਜਾ ਸਕਦੇ, ਕਿਰਪਾਨ ਪਾ ਕੇ ਅੰਦਰ ਨਹੀਂ ਜਾ ਸਕਦੇ, ਮਨਾਹੀ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਮਨਾਹੀ ਕਿਸ ਚੀਜ਼ ਦੀ? ਪੰਜ ਕਕਾਰ ਗੁਰਸਿੱਖ ਦੇ ਲਈ, ਇੱਕ ਸਿੱਖ ਸ਼ਖਸ ਦੇ ਲਈ ਕਿੰਨੇ ਲਾਜ਼ਮੀ ਨੇ, ਇਸ ਪ੍ਰਤੀ ਜਾਗਰੂਕ ਕਰਨ ਦੀ ਲੋਕਾਂ ਨੂੰ ਕਿੰਨੀ ਜ਼ਰੂਰਤ ਹੈ, ਇਹ ਸਾਫ਼ ਸਮਝ ਆ ਰਿਹਾ ਹੈ। ਤੇ ਜੋ ਇਹ ਵਿਦਿਆਰਥਣ ਹੈ, ਗੁਰਸਿੱਖ ਵਿਦਿਆਰਥਣ ਹੈ, ਇਸ ਦਾ ਵੀ ਬਿਆਨ ਸਾਹਮਣੇ ਆਇਆ ਹੈ ਤੇ ਇਸਨੇ ਵੀ ਮੰਗ ਕੀਤੀ ਹੈ ਕਿ ਵੱਖ-ਵੱਖ ਜਗ੍ਹਾ ਤੇ ਜਾ ਕੇ, ਵੱਖ-ਵੱਖ ਥਾਵਾਂ ਤੇ ਜਾ ਕੇ ਲੋਕਾਂ ਨੂੰ ਸਿੱਖ ਧਰਮ ਬਾਬਤ ਜਾਣੂ ਕਰਵਾਇਆ ਜਾਵੇ, ਜਾਗਰੂਕ ਕਰਵਾਇਆ ਜਾਵੇ ਕਿ ਇੱਕ ਸਿੱਖ ਸ਼ਖਸ ਦੇ ਲਈ ਪੰਜ ਕਕਾਰ ਕੀ ਅਹਿਮੀਅਤ ਰੱਖਦੇ ਨੇ, ਸਿੱਖ ਦੇ ਲਈ ਪੰਜ ਕਕਾਰਾਂ ਦੀ ਕੀ ਮਹੱਤਤਾ ਹੈ।
ਫਿਲਹਾਲ ਇਹ ਪੂਰਾ ਮਾਮਲਾ ਕੀ ਹੈ, ਇਹ ਤੁਹਾਨੂੰ ਅਸੀਂ ਦੱਸਦੇ ਹਾਂ। Rajasthan ਦੇ ਵਿੱਚ ਵਿਦਿਆਰਥਣ ਦੇ ਨਾਲ ਪ੍ਰੀਖਿਆ ਮੌਕੇ ਜੋ ਵੀ ਹੁੰਦਾ ਹੈ, ਇਹ ਮਾਮਲਾ ਠੰਡਾ ਤਾਂ ਹੋ ਨਹੀਂ ਰਿਹਾ। ਫਿਲਹਾਲ ਸਾਡੇ ਫੋਨ ਲਾਈਨ ਤੇ ਕਾਲਰ ਨੇ ਜਿਹੜੇ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਫੋਨ ਲਾਈਨ ਹੈ ਜੋ ਜੁੜੇ ਸੀ ਕਾਲਰ, ਪਰ ਫੋਨ ਹੈ ਜਿਹੜਾ ਨਹੀਂ ਲੱਗ ਸਕਿਆ। ਫਿਲਹਾਲ ਜੇਕਰ ਦੇਖਿਆ ਜਾਵੇ, ਜੋ Rajasthan ਦੇ ਵਿੱਚ ਸਿੱਖ ਵਿਦਿਆਰਥਣ ਹੈ, ਪ੍ਰੀਖਿਆ ਮੌਕੇ ਉਸ ਨੂੰ ਪ੍ਰੀਖਿਆ ਦੇ ਵਿੱਚ ਬੈਠਣ ਨਹੀਂ ਦਿੱਤਾ ਜਾਂਦਾ। ਇਹ ਮਾਮਲਾ ਜਿਹੜਾ ਲਗਾਤਾਰ ਗਰਮਾਉਂਦਾ ਹੀ ਜਾ ਰਿਹਾ, ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ। ਜਿਹੜੇ ਸਾਡੇ ਦਰਸ਼ਕ ਇਹ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਨੂੰ ਕੀ ਲੱਗਦਾ ਹੈ ਕਿ ਵਾਕਈ ਵੱਖ-ਵੱਖ ਜਗ੍ਹਾ ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਪਵੇਗਾ? ਸਿੱਖਾਂ ਦੇ ਵਿੱਚ ਪੰਜ ਕਕਾਰਾਂ ਦੀ ਕੀ ਮਹੱਤਤਾ ਹੈ? Gurpreet Kaur ਨੇ ਪ੍ਰੀਖਿਆਵਾਂ ਦੇ ਵਿੱਚ ਸਿੱਖ ਉਮੀਦਵਾਰਾਂ ਨੂੰ ਰੋਕੇ ਜਾਣ ਦੀ ਸਖਤ ਨਿਖੇਧੀ ਕੀਤੀ ਹੈ ਤੇ ਨਾਲ ਹੀ ਗੁਰਪ੍ਰੀਤ ਨੇ ਜ਼ੋਰ ਦੇ ਕੇ ਵੀ ਕਿਹਾ ਕਿ ਸਿੱਖ ਜਥੇਬੰਦੀਆਂ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਸਮਝਾਇਆ ਜਾਣਾ ਚਾਹੀਦਾ ਹੈ ਕਿ ਇੱਕ ਸਿੱਖ ਲਈ ਪੰਜ ਕਕਾਰ ਮਹੱਤਵ ਕੀ ਰੱਖਦੇ ਨੇ। ਇਸੇ ਲਈ ਲੋਕਾਂ ਨੂੰ ਸਿੱਖ ਧਰਮ ਬਾਰੇ ਜਾਗਰੂਕ ਕਰਨ ਦੀ ਵੀ ਬੇਹੱਦ ਜ਼ਰੂਰਤ ਹੈ। ਉਹਨਾਂ ਕਿਹਾ ਕਿ ਜੋ ਮੇਰੇ ਨਾਲ ਹੋਇਆ ਹੈ, ਇਹ ਅੱਗੇ ਨਾ ਹੋਵੇ ਹੋਰ ਕਿਸੇ ਨਾਲ, ਇਸ ਲਈ ਇਹ ਬੇਹੱਦ ਹੀ ਜ਼ਰੂਰੀ ਬਣ ਜਾਂਦਾ ਹੈ, ਬਹੁਤ ਹੀ ਜ਼ਰੂਰੀ ਹੈ ਕਿ ਜੋ ਸਿੱਖ ਜਥੇਬੰਦੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਦੇ ਵੱਲੋਂ ਉਪਰਾਲੇ ਕੀਤੇ ਜਾਣ, ਉਹਨਾਂ ਦੇ ਵੱਲੋਂ ਲੋਕਾਂ ਨੂੰ ਸਮਝਾਇਆ ਜਾਵੇ ਕਿ ਇੱਕ ਸਿੱਖ ਵਿਅਕਤੀ ਦੀ ਪਹਿਚਾਣ ਹੈ ਜਿਹੜੀ ਕਕਾਰਾਂ ਦੇ ਨਾਲ ਹੀ ਹੈ। ਜੇਕਰ ਪੰਜ ਕਕਾਰ ਧਾਰਨ ਕੀਤੇ ਨੇ ਉਸ ਸ਼ਖਸ ਨੇ, ਤਾਂ ਹੀ ਉਹ ਸਿੱਖ ਹੈ। ਕਿਰਪਾਨ ਪਾਉਣ ਦੇ ਅਧਿਕਾਰ ਦੇ ਮਸਲੇ ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਹਾਈ ਕੋਰਟ ਦਾ ਰੁਖ ਵੀ ਕੀਤਾ ਜਾਂਦਾ ਹੈ। ਪ੍ਰੀਖਿਆਵਾਂ ਦੇ ਵਿੱਚ ਸਿੱਖ ਉਮੀਦਵਾਰਾਂ ਨੂੰ ਰੋਕੇ ਜਾਣ ਨੂੰ ਆਧਾਰ ਵੀ ਬਣਾਇਆ ਜਾਂਦਾ ਹੈ। ਹਾਈ ਕੋਰਟ ਦੇ ਵਿੱਚ ਜਨਹਿਤ ਪਟੀਸ਼ਨ ਹੈ ਜਿਹੜੀ ਉਹ ਵੀ ਦਾਖਲ ਕੀਤੀ ਜਾਂਦੀ ਹੈ ਤੇ ਕਿਰਪਾਨ ਪਹਿਨਣ ਦਾ ਮੌਲਿਕ ਅਧਿਕਾਰ ਪੂਰੀ ਤਰ੍ਹਾਂ ਲਾਗੂ ਕਰਨ ਦੀ ਮੰਗ ਵੀ ਕੀਤੀ ਗਈ ਹੈ ਤੇ ਪਟੀਸ਼ਨ ਦੇ ਵਿੱਚ ਸੰਵਿਧਾਨ ਦੇ ਆਰਟੀਕਲ 25 ਦਾ ਵੀ ਹਵਾਲਾ ਦਿੱਤਾ ਗਿਆ ਹੈ ਤੇ ਜੋ ਨਾਗਰਿਕਾਂ ਨੂੰ ਆਪਣੇ ਧਰਮ ਦਾ ਪਾਲਣ ਅਤੇ ਪ੍ਰਚਾਰ ਕਰਨ ਦਾ ਵੀ ਅਧਿਕਾਰ ਦਿੰਦਾ ਹੈ। ਫਿਲਹਾਲ ਜਦੋਂ ਗੁਰਸਿੱਖ ਵਿਦਿਆਰਥਣ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਇਹ ਖਬਰ ਹੈ ਜਿਹੜੀ ਠੰਡੀ ਨਹੀਂ ਹੁੰਦੀ, ਤਾਂ Rajasthan ਸਰਕਾਰ ਦੇ ਵੱਲੋਂ ਵੀ ਇਹ ਵੱਡਾ ਫੈਸਲਾ ਜਿਹੜਾ ਲੈ ਲਿਆ ਜਾਂਦਾ ਹੈ। ਉਹਨਾਂ ਦੇ ਵੱਲੋਂ ਵੀ ਕਹਿ ਦਿੱਤਾ ਜਾਂਦਾ ਕਿ ਪ੍ਰੀਖਿਆਵਾਂ ਦੇ ਵਿੱਚ ਕਕਾਰ ਪਹਿਨਣ ਦੀ ਛੋਟ ਦਿੱਤੀ ਗਈ ਹੈ, ਹੁਣ ਤੋਂ ਛੋਟ ਦਿੱਤੀ ਜਾਵੇਗੀ। ਕਿਸੇ ਵੀ ਗੁਰਸਿੱਖ ਵਿਅਕਤੀ ਜੋ ਵਿਦਿਆਰਥਣ ਹੈ, ਵਿਦਿਆਰਥੀ ਹੈ, ਉਸ ਨੂੰ ਰੋਕਿਆ ਨਹੀਂ ਜਾਵੇਗਾ, ਉਹ ਪੰਜ ਕਕਾਰ ਪਾ ਕੇ ਪ੍ਰੀਖਿਆ ਦੇ ਸਕਦਾ ਹੈ। ਪਰ ਸਵਾਲ ਇਹੀ ਹੈ ਕਿ ਜਾਗਰੂਕਤਾ ਦੀ ਕਿੰਨੀ ਕੁ ਜ਼ਰੂਰਤ ਹੈ। ਦੇਸ਼ ਦੇ ਵਿੱਚ ਇੱਕ ਗੁਰਸਿੱਖ ਵਿਅਕਤੀ ਦੀ ਪਹਿਚਾਣ ਕੀ ਹੈ, ਇਸ ਬਾਬਤ ਸਿੱਖ ਜਥੇਬੰਦੀਆਂ ਨੂੰ ਅਹਿਦ ਕਰਨਾ ਹੋਵੇਗਾ, ਅੱਗੇ ਆਉਣਾ ਪਵੇਗਾ ਤੇ ਲੋਕਾਂ ਨੂੰ ਵੱਖ-ਵੱਖ ਥਾਵਾਂ ਤੇ ਜਾ ਕੇ ਜਾਗਰੂਕ ਕਰਵਾਉਣਾ ਪਵੇਗਾ ਤਾਂ ਜੋ ਮੁੜ ਅਜਿਹੀਆਂ ਘਟਨਾਵਾਂ ਨਾ ਸਾਹਮਣੇ ਆਉਣ। ਕੋਈ ਵੀ ਸਿੱਖ ਸ਼ਖਸ ਹੈ ਜਿਹੜਾ, ਵਿਦਿਆਰਥੀ ਹੈ ਜਿਹੜਾ, ਉਹ ਅਜਿਹੀ ਘਟਨਾ ਦਾ ਸ਼ਿਕਾਰ ਨਾ ਹੋਵੇ। ਫਿਲਹਾਲ ਜਸਟਾਈਲ ਨਿਊਜ਼ ਐਂਡ ਵਿਊਜ਼ ਦੇ ਵਿੱਚ ਅੱਜ ਦੇ ਲਈ ਇੰਨਾ ਹੀ ਤੇ ਮੈਨੂੰ ਮਨਿੰਦਰ ਕੌਰ ਨੂੰ ਦਿਓ ਇਜਾਜ਼ਤ ਤੇ ਵੇਖਦੇ ਰਹੋ ਜਸ ਟੀਵੀ। ਸਤਿ ਸ਼੍ਰੀ ਅਕਾਲ।